ਇਹ ਕਾਨੂੰਨ ਗੁਰਮੰਗਲੇ ਵਿੱਚ ਸਭ ਨੂੰ ਪਤਾ ਕਿ ਕਿਸ ਦਾ ਕਤਲ ਹੋਇਆ ਕਿਸ ਪਰ ਇਸ ਦੇ ਪਿੱਛੇ ਅਸਲ ਸੱਚਾਈ ਕਿਉਂਕਿ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਬਾਹ ਜਿਹੜੀਆਂ ਇਸਲੇ ਜਿਹਨਾਂ ਦਾ ਬਜ਼ਾਰ ਕਰਦਾ ਅਸਲ ਕਹਾਣੀ ਇਸ ਪਿੱਛੇ ਕਿਸੇ ਦੀ ਕਤਲ ਦੀ ਵਜ੍ਹਾ ਕੀ ਬਣੀ ਔਰ ਇਸ ਤੋਂ ਬਾਅਦ ਕਤਲ ਤੋਂ ਬਾਅਦ ਉਹਨਾਂ ਦਾ ਪਰਦੇ ਪਲਾਨ ਕੀ ਸੀ ਗੁਰਵਿੰਦਰ ਦੇ ਹਤਿਆਕਾਂਡੀ ਅਸਲ ਵਜ੍ਹਾ ਇਹ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ ਉਹਦਾ ਅਫੇਅਰ ਸੀਗਾ ਇਹ ਜਿਹੜਾ ਦੂਜਾ ਦੋਸ਼ੀ ਹੈਗਾ ਹਰ ਕਵਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬਲਵਾਣਾ ਜ਼ਿਲ੍ਹਾ ਬਠਿੰਡਾ ਇਹਦੇ ਨਾਲ ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾੜੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ ਨਾ ਇਹਨੇ ਡਿਵੋਰਸ ਦੇਣਾ ਹੈਗਾ ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਕੋਦੀ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ ਪ੍ਰੀਪਲਾਨ ਤਰੀਕੇ ਨਾਲ ਪ੍ਰੀਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀ ਇਹ ਇਸ ਗਲਪ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ ਇਹ ਹਰਕਵਲ ਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ ਜੋ ਕਿ ਮੰਡੀ ਡੱਬ ਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ ਉਹਨੂੰ ਕਿਹਾ ਕਿ ਵੀ ਤੂੰ ਇੱਕ ਕਾਰ ਲੈ ਕੇ ਆ ਤੇ ਉਹਨੂੰ ਇਸ क्राइम ਬਾਰੇ ਪੂਰੀ ਪੂਰੀ ਜਾਣਕਾਰੀ ਸੀ ਉਹ ਇੱਕ ਅਬੈਟਮੈਂਟ ਐਸ ਅ ਅਬੈਟਰ ਤੇ ਕਾਂਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ ਤੋਂ ਇਨਾਂ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ ਸਰਕਸ ਆਫ ਡੈਥ ਕ੍ਰੀਏ ਕਿਉਂਕਿ ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਵੀ ਕਾਫੀ ਚਚਾਵਾਂ ਨੇ ਕਿਤੇ ਦੱਸਿਆ ਜਾ ਰਿਹਾ ਕਿਸ ਨੂੰ ਜ਼ਹਿਰੀ ਚੀਜ਼ ਦਿੱਤੀ ਗਈ ਔਰ ਕਿਤੇ ਦੱਸਿਆ ਜਾ ਰਿਹਾ ਕਿਸ ਦਾ ਕਾਲਾਪੁੱਟ ਕੀਤਾ ਗਿਆ ਤੇ ਗੁਰਮ੍ਰਿਤਕ ਗੁਰਵਿੰਦਰ ਦੀ ਪੋਸਟਮਾਰਟਮ ਕੰਡਕਟ ਕਰਵਾਈ ਗਈ ਹੈ ਤੇ ਪੋਸਟਮੋਰਟਮ ਰਿਪੋਰਟ ਜਿਹੜੀ ਆਈ ਹੈ ਉਹਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹਦਾ ਵਿਸਰਾ ਪ੍ਰੀਜ਼ਰਵ ਕਰਕੇ ਵਿਸਰਾ ਰਿਪੋਰਟ ਐਗਜ਼ਾਮੀਨੇਸ਼ਨ ਵਾਸਤੇ ਭੇਜੀ ਗਈ ਹੈ ਇਹਦੇ ਵਿੱਚ ਫਾਈਨਲ ਕੌਜ਼ ਆਫ ਡੈਥ ਜਿਹੜੀ ਹੈ ਉਹਦਾ ਵਿਸਰਾ ਜਦੋਂ ਮੌਸੂਲ ਹੋਏਗਾ ਉਤ ਤੋਂ ਬਾਅਦ ਡਿਕਲੇਅਰ ਕੀਤਾ ਜਾਊਗਾ ਲੇਕਿਨ ਫਿਲਹਾਲ ਹੁਣ ਤੱਕ ਜਿਹੜੀ ਉਹਨਾਂ ਨੇ ਬੋਡੀ ਦੀ ਐਗਜ਼ਾਮੀਨੇਸ਼ਨ ਕੀਤੀ ਹੈ ਡਾਕਟਰ ਸਾਹਿਬਾ ਨੇ ਉਹਨਾਂ ਨੇ ਉਸ ਆਧਾਰ ਤੇ ਸਾਨੂੰ ਇਹ ਲਿਖਤੀ ਰੂਪ ਵਿੱਚ ਦਿੱਤਾ ਹੈਗਾ ਦੀ ਕੌਜ਼ ਆਫ ਡੈਥ ਇਹਦਾ ਹੈਗਾ ਐਸਫਿਕਸਿਆ ਡਿਊ ਟੂ ਸਮੋðਰਿੰਗ ਮਤਲਬ ਸਾਹ ਘੁੱਟਣ ਕਰਕੇ ਉਹਦੀ ਮੌਤ ਹੋਈ ਹੋਈ ਉਹਨਾਂ ਨੇ ਲਿਖੀ ਹੈਗੀ ਸੋ ਇਹ ਗੱਲ ਇਹਦੇ ਵਿੱਚ ਕਲੀਅਰ ਹੋ ਜਾਂਦੀ ਹੈ ਇਸ ਤੋਂ ਇਲਾਵਾ ਉਹਨਾਂ ਨੇ ਪੋਸਟਮਾਰਟਮ ਦੇ ਦੌਰਾਨ ਇਹ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਦੇ ਬੋਡੀ ਤੇ ਕੁਝ ਇੰਜਰੀਜ਼ ਸੀ ਉਹ ਇੰਜਰੀਜ਼ ਕਿਸ ਤਰ੍ਹਾਂ ਹੋਈ ਹੈ ਕਿਵੇਂ ਹੋਈ ਹੈ ਇਹ ਇਹਨਾਂ ਇਹਨਾਂ ਤੋਂ ਜਿਹਨੀਆਂ ਇੰਜਰੀਜ਼ ਹੈਗੀਆਂ ਉਤੋਂ ਕਲੀਅਰ ਹੈਗੀ ਹੈ ਕਿ ਇਹ ਗੱਲ ਕਲੀਅਰ ਹੈ ਕਿ ਸਿਰਫ ਇੱਕ ਵਿਅਕਤੀ ਵੱਲੋਂ ਉਹਦਾ ਮਰਡਰ ਕੀਤਾ ਜਾਣਾ ਨਾ ਮੁਮਕਿਨ ਸੀ ਇੱਕ ਤੋਂ ਵਧ ਵਿਅਕਤੀ ਡੈਫੀਨੇਟਲੀ ਇਸ ਮਰਡਰ ਦੇ ਵਿੱਚ ਇਨਵੋਲ ਸੀ ਤੇ ਜਿਹੜੀ ਸਾਡੀ ਤਫਤੀਸ਼ ਹੈ ਉਹਦੇ ਮੁਤਾਬਿਕ ਵੀ ਇਹ ਤਿੰਨ ਜਣੇ ਇਨਵੋਲ ਸੀ ਇਸ ਗੱਲ ਦੀ ਪੋਸਟਮਾਰਟਮ ਰਿਪੋਰਟ ਤੋਂ ਵੀ ਪੁਸ਼ਟੀ ਹੋਈ ਹੈ ਪਰ ਇੱਕ وجہ ਹੋਰ ਤੋਂ ਹੈ ਕਿ ਜਦੋਂ ਗੁਰਵਿੰਦਰ ਜੀ ਕਨਿਸ਼ਨ ਸੀਗੇ ਉਸ ਸਮੇਂ ਜਦੋਂ ਪੁਲਿਸ ਕੁੰਜੀ ਤਾਂ ਉਸ ਦੀ ਨੰਗਨ ਹਾਲਤ ਵਿੱਚ ਜਨਕੀ ਸਿਰਫ ਕੰਨ ਰਵੇਦ ਦੇ ਵਿੱਚ ਉਸ ਨੂੰ ਪਾਇਆ ਗਿਆ ਕੀ ਬਜਰ ਰਹੀ ਹੈ ਕਿ ਉਸ ਦੇ ਕੱਪੜੇ ਵੀ ਜਿਹੜੇ ਫਟੇ ਸੀ ਜਾਂ ਕੱਪੜੇ ਹੈ ਨਹੀਂ ਸੀ ਤੰਦੇ ਹੁਣ ਇਸ ਬਾਰੇ ਮੈਂ ਫਿਲਹਾਲ ਤੁਹਾਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਡਿਸਕਲੋਸ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਇਹ ਇਨਵੈਸਟੀਗੇਸ਼ਨ ਆਨਗੋਇੰਗ ਹੈ ਸੋ ਇਨਜਰੀਜ਼ ਔਰ ਉਹਦੀ ਹਾਲਤ ਬਾਰੇ ਜਦ ਇਨਵੈਸਟੀਗੇਸ਼ਨ ਥੋੜੀ ਕੰਪਲੀਟ ਹੋ ਜੂਗੀ ਉਦੋਂ ਮੈਂ ਤੁਹਾਨੂੰ ਇਹਦੇ ਬਾਰੇ ਵਿਸਤਾਰਪੂਰਵਕ ਦੱਸ ਦੂੰਗੀ ਮਰ ਰਣਕਿੰਦਰ ਕੂਚ ਦੇ ਬਾਹਰ ਗਈ ਸੀ ਉਹ ਕਿਹੜੀ ਸਟੱਡੀ ਕਰਨੀ ਚੁੱਤੇ ਗਈ ਸੀ ਤਾਂ ਉਹਦਾ ਲੱਗਿਆ ਪਤਿਸ਼ਾ ਪਤਾ ਨਹੀਂ ਇਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ ਕਿ ਰੁਪਿੰਦਰ ਕੌਰ ਕੈਨੇਡਾ ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮਿਨੋਲੋਜੀ ਦੇ ਵਿੱਚ ਕੋਈ ਸਟੱਡੀ ਕੀਤੀ ਹੋਈ ਸੀ। ਅਗਲਾ ਪਲਾਨ ਕੀ ਸੀ ਇਹਨਾਂ ਦਾ ਕਿਉਂਕਿ ਦੱਸਿਆ ਜਾ ਰਿਹਾ ਕਿ ਜਦੋਂ ਹੱਤਿਆ ਹੁੰਦੀ ਹੈ ਉਸ ਤੋਂ ਬਾਅਦ ਇੱਕ ਲੁੱਟ ਦੀ ਵਾਰਦਾਤ ਬਣਾ ਕੇ ਉਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਫਿਰ ਤਦ ਇਹਨਾਂ ਦਾ ਪਲਾਨ ਅਗਲਾ ਕੀ ਸੀ ਜੋ ਜਗਰਵਿੰਦਰ ਯਤਰਵਾਰ ਕੀ ਕਰਨਾ ਚਾਹੁੰਦੇ ਸੀ। ਮੈਂ ਉਹੀ ਦੱਸ ਰਹੀ ਆ ਤੁਹਾਨੂੰ ਕਿਉਂਕਿ ਇਹ ਇੱਕ ਆਨਗੋਇੰਗ ਇਨਵੈਸਟੀਗੇਸ਼ਨ ਹੈਗੀ ਹੈ ਇਹਦੇ ਵਿੱਚ ਹੁਣ ਤੱਕ ਆ ਕਾਫੀ ਚੀਜ਼ਾਂ ਦੀ ਰਿਕਵਰੀ ਅਸੀਂ ਹੁਣ ਤੱਕ ਕਰ ਚੁੱਕਿਆ ਹੈ ਜਿਵੇਂ ਕਿ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਾਰ ਹੈਗੀ ਹੈ ਕੁਝ ਇੱਕ ਕਪੜੇ ਤੇ ਕੁਝ ਇੱਕ ਸੋਨੇ ਦਾ ਸਮਾਨ ਹੁਣ ਤੱਕ ਅਸੀਂ ਰਿਕਵਰ ਕਰ ਚੁੱਕੇ ਹਾਂ ਲੇਕਿਨ ਕਾਫੀ ਕੁਝ ਸਮਾਨ ਰਿਕਵਰ ਹੋਣਾ ਬਾਕੀ ਹੈ ਕੁਝ ਮੋਬਾਈਲ ਵੀ ਰਿਕਵਰ ਹੋਏ ਨੇ ਤੇ ਕੁਝ ਹੋਰ ਚੀਜ਼ਾਂ ਦੀ ਰਿਕਵਰੀ ਹੋਣ ਦੀ ਸੰਭਾਵਨਾ ਹੈ ਸੋ ਇਸ ਕਰਕੇ ਉਹਦੇ ਬਾਰੇ ਮੈਂ ਹੁਣ ਇਸ ਵੇਲੇ ਆਪ ਤੁਹਾਨੂੰ ਕਮੈਂਟ ਨਹੀਂ ਕਰ ਸਕਦਾ ਮੈਨੂੰ ਇੱਕ ਗੱਲ ਬਹੁਤ ਸਮਝ ਆਈ ਹੈ ਕਿ ਬਾਰ ਬਾਰ ਇਹ ਜ਼ਿਕਰ ਕੀਤਾ ਜਾਂਦਾ ਕਿ ਇਹ ਰਿਪੋਰਟ ਹੋ ਕੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਟ੍ਰੈਂਡ ਬਣੇ ਔਰ ਕਈ ਜਗ੍ਹਾ ਤੇ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਵਿੱਚ ਰਹਿੰਦੇ ਹੋਈ ਇਹਨਾਂ ਦੀ ਆਪਸੀ ਦੋਸਤੀ ਜਿਹੜੀ ਹੋ ਗਈ ਸੀ ਉਸ ਵਿੱਚ ਕੀ ਸੱਚਾਈ ਉਹੀ ਦੇਖੋ ਇਹ ਸਾਰੀ ਚੀਜ਼ਾ ਜਿਹੜੀ ਹੈਗੀ ਹੈ ਇਹ ਹੁਣ ਜਦ ਫਾਈਲ ਤੇ ਐਵਿਡੈਂਸ ਆਊਗਾ ਆਪਾਂ ਪ੍ਰੂਵ ਕਰਾਂਗੇ ਕਿ ਕਿਸ ਤਰੀਕੇ ਨਾਲ ਬਣਿਆ ਕੀ ਬਣਿਆ ਪਰੰਤੂ ਹੁਣ ਤੱਕ ਸਾਡੇ ਕੋਲ ਪੂਕਤਾ ਟੈਕਨੀਕਲ ਸਬੂਤ ਹੈਗਾ ਜਿਸ ਆਧਾਰ ਤੇ ਇਹ ਪ੍ਰੂਵ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਸੀਗਾ ਇਸ ਤੋਂ ਇਲਾਵਾ ਸਾਡੇ ਕੋਲ ਪੂਕਤਾ ਗਵਾਹ ਵੀ ਹੈਗੇ ਜਿਹੜੇ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਹੈਗਾ ਸੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਵੀ ਹੈਗੀ ਹੈ ਐਸ ਵੈਲ ਐਸ ਸਾਡੇ ਕੋਲ ਟੈਕਨੀਕਲ ਇੰਟੈਲੀਜੈਂਸ ਵੀ ਪੂਖਤਾ ਤੌਰ ਤੇ ਮੌਜੂਦ ਹੈ ਜਿਸ ਦੇ ਆਧਾਰ ਤੇ ਸਾਬਿਤ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਰਿਸ਼ਤਾ ਸੀਗਾ ਕੀ ਇਸ ਵਿੱਚ ਕਿਸੇ ਹੋਰ ਦੇ ਵੀ ਲਿੰਕ ਸਟੈਬਲਿਸ਼ ਹੋਏ ਇਹ ਹੁਣ ਇੱਕ ਇਨਵੈਸਟੀਗੇਸ਼ਨ ਚੱਲਦੀ ਹੈਗੀ ਇਹ ਇਹ ਕਹੀਨਸ ਕ੍ਰਾਈਮ ਹੈਗਾ ਤੇ ਇਹਦੀ ਇਨਵੈਸਟੀਗੇਸ਼ਨ ਵਾਸਤੇ ਲੰਬਾ ਸਮਾਂ ਲੱਗਦਾ ਹੈਗਾ 2-3 ਮਹੀਨੇ ਦਾ ਸਮਾਂ ਲੈ ਕੇ ਅਸੀਂ ਪ੍ਰੋਪਰ ਐਵਿਡੈਂਸ ਇਹਦੇ ਵਿੱਚ ਬੰਨਾਂਗੇ ਤੇ ਵੱਧ ਤੋਂ ਵੱਧ ਇਹਦੇ ਵਿੱਚ ਐਵਿਡੈਂਸ ਅਸੀਂ ਫਾਈਲ ਤੇ ਇਕੱਠੀ ਕਰਾਂਗੇ ਹੋਰ ਵੀ ਕੋਈ ਟੈਕਨੀਕਲ ਐਵਿਡੈਂਸ ਆਂਦੀ ਹੈ ਉਹ ਵੀ ਅਸੀਂ ਲਵਾਂਗੇ ਹੋਰ ਕੋਈ ਰਿਲੇਵੈਂਟ ਗਵਾਹ ਜਿਹੜੇ ਹੈਗੇ ਉਹਨਾਂ ਨੂੰ ਵੀ ਸ਼ਾਮਿਲ ਪੜਤਾਲ ਕੀਤਾ ਜਾਊਗਾ ਤੇ ਇੱਕ ਵਧੀਆ ਤਰੀਕੇ ਨਾਲ ਬੈਸਟ ਪੋਸੀਬਲ ਕੇਸ ਬਣਾ ਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਸੋ ਥੈਟ ਅਕਿਊਸ ਪਰਸਨਸ ਨੂੰ ਵੱਧ ਤੋਂ ਵੱਧ ਸਜ਼ਾ ਇਹਦੇ ਵਿੱਚ ਹੋ ਸਕੇ ਤੇ ਜਿਹੜੀ ਮ੍ਰਿਤਕ ਹੈ ਤੇ ਉਹਨਾਂ ਦੀ ਫੈਮਿਲੀ ਹੈ ਉਹਨਾਂ ਨੂੰ ਨਿਆਂ ਮਿਲ ਸਕੇ मैडम ਜਿਹੜੇ ਇਹਨੇ ਗ੍ਰੰਦਰ ਦੇ ਪੇਰੈਂਟਸ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਇਹ ਕਹਿੰਨਾ ਕਿ ਸਭ ਤੋਂ ਪਹਿਲਾਂ ਜਿਹੜੀ ਸੂਚਨਾ ਜਿੱਥੇ ਪਿਕਅਪ ਪਰਿਵਾਰ ਨੂੰ ਦਿੱਤੀ ਗਈ ਔਰ ਉਹ ਹੀ ਪਹੁੰਚਾ ਪਰ ਕਿਤੇ ਨਾ ਕਿਤੇ ਇਹ ਵੀ ਦੋਨਾਂ ਦੀ ਸ਼ੰਕਾ ਹੈ ਕਿ ਉਹਨਾਂ ਦੀ ਪਰਵਾਜ਼ ਦੀ ਵੀ ਸ਼ਮੂਲਿਤ ਹੋ ਸਕਦੀ ਇਸ ਮਾਮਲੇ ਦੇ ਵਿੱਚ ਅਸੀਂ ਸਾਰੇ ਐਂਗਲਸ ਇਨਵੈਸਟੀਗੇਸ਼ਨ ਦੇ ਓਪਨ ਰੱਖੇ ਹੋਏ ਹੈ ਸੋ ਅਸੀਂ ਸਾਰੇ ਐਂਗਲਸ ਜੋ ਵੀ ਪਰਿਵਾਰ ਵੱਲੋਂ ਆਸ਼ੰਕਾ ਜ਼ਾਹਿਰ ਕੀਤੀ ਜਾਂਦੀ ਹੈ ਜਾਂ ਉਹਨਾਂ ਵੱਲੋਂ ਕੋਈ ਰਿਪਰੈਜ਼ੈਂਟੇਸ਼ਨ ਕੀਤੀ ਜਾਂਦੀ ਹੈ ਸੋ ਹਰੇਕ ਐਂਗਲ ਤੇ ਅਸੀਂ ਕੰਮ ਕਰਾਂਗੇ ਸੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਕਹੀਨਸ ਕ੍ਰਾਈਮ ਹੈਗਾ ਸੋ 2 4 5 ਦਿਨਾਂ ਦੇ ਵਿੱਚ ਖਤਮ ਹੋਣ ਵਾਲੀ ਹੈ ਤਫਤੀਸ਼ ਨਹੀਂ ਹੈਗੀ ਅਸੀਂ ਪੂਰਾ ਟਾਈਮ ਲੈ ਕੇ ਇਹਦੀ ਪੂਰੀ ਗਹਿਰਾਈ ਤੱਕ ਜਾ ਕੇ ਡੁੰਘਾਈ ਨਾਲ ਇਹਦੀ ਤਫਤੀਸ਼ ਕਰਕੇ ਜੋ ਜੋ ਕੋਈ ਵੀ ਇਸ ਕ੍ਰਾਈਮ ਲਈ ਜ਼ਿੰਮੇਵਾਰ ਹੈਗਾ ਉਹਨੂੰ ਕਾਨੂੰਨ ਦੇ ਵਿੱਚ ਜੋ ਮੈਕਸਿਮਮ ਪੋਸੀਬਲ ਸਬਕ ਹੈਗਾ ਉਹਨੂੰ ਸਿਖਾਇਆ ਜਾਊਗਾ ਥੈਂਕ ਯੂ ਲਾਸਟ ਕੁਸਚਨ ਜੀ ਚੰਡੀਗੜ੍ਹ ਦੇ ਫੈਰ ਹੋਈ ਸੀ ਅੱਜ ਤੋਂ ਬਾਅਦ ਕਿਉਂ ਵੀ ਪਲਾਨ ਸੀਗਾ ਜਾਂ ਰਪਿੰਦਰ ਦੇ ਨਾਲ ਜਾਂਦੇ ਵੀ ਕੋਈ ਇਸ ਵਿੱਚ ਕੋਈ ਸਿੱਕੇ ਕੋਈ ਨਾਲੇ ਜਾ ਸਕਦੀ ਹੈ ਜਾਂ ਚੰਡੀਗੜ੍ਹ ਪ੍ਰੀਪਲਾਨਡ ਤਰੀਕੇ ਨਾਲ ਜਿਹੜੇ ਕੌਂਸਟ ਦੇਖੋ ਮੈਂ ਤੁਹਾਨੂੰ ਇੱਕ ਗੱਲ ਪੱਕਾ ਦੱਸ ਸਕਦੀ ਹੈ ਕਿ ਇਹਨਾਂ ਨੇ ਜਿਹੜਾ ਇਹ ਮਰਡਰ ਕੀਤਾ ਹੈ ਇਹ ਪ੍ਰੀਪਲਾਨਡ ਤਰੀਕੇ ਨਾਲ ਸੋਚ ਸਮਝ ਕੇ ਕੌਨਸਪੀਰੇਸੀ ਕਰਕੇ ਕੀਤਾ ਹੈ ਪਰੰਤੂ ਜਦ ਜੋ ਇਹ ਘਟਨਾ ਘਟੀ ਹੈ ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਹੈ ਉਹਦੇ ਤੇ ਮੈਂ ਇਸ ਵੇਲੇ ਕਮੈਂਟ ਨਹੀਂ ਕਰ ਸਕਦੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਉਹ ਜਦੋਂ ਇਨਵੈਸਟੀਗੇਸ਼ਨ ਇੱਕ ਸਟੇਜ ਤੇ ਪਹੁੰਚੂਗੀ ਉਸ ਤੋਂ ਬਾਅਦ ਮੈਂ ਇਹਦੇ ਤੇ ਕਮੈਂਟ ਕਰ ਪਾਵਾਂਗੀ ਮੇਰੇ ਗੁਰਵਿੰਦਰ ਹੱਤਿਆ ਕਾਂਡ ਦੇ ਮਾਮਲੇ ਵਿੱਚ ਸਭ ਨੂੰ ਪਤਾ ਕਿ ਕਿਸਾ ਕਤਲ ਹੋਇਆ ਕਿਸਾ ਪਰ ਇਸ ਦੇ ਪਿੱਛੇ ਅਸਲ ਸੱਚਾਈ ਕੀ ਕਿਉਂਕਿ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਫੌਂਟ ਜਿਹੜੀਆਂ ਇਸ ਵੇਲੇ ਜਨਾਂ ਦਾ ਵਿਜ਼ਾਰ ਕਰਦੇ ਅਸਲ ਕਹਾਣੀ ਇਸ ਪਿੱਛੇ ਕੀ ਸੀ ਕਿ ਕਤਲ ਦੀ ਵਜ੍ਹਾ ਕੀ ਬਣੀ ਔਰ ਇਸ ਤੋਂ ਬਾਅਦ ਕਤਲਗਰਦ ਤੋਂ ਬਾਅਦ ਉਹਨਾਂ ਦਾ ਫਰਦਰ ਪਲਾਨ ਕੀ ਸੀ ਗੁਰਵਿੰਦਰ ਦੇ ਹਤਿਆਕਾਂਡੀ ਅਸਲ ਵਜ੍ਹਾ ਇਹ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ ਉਹਦਾ ਅਫੇਅਰ ਸੀਗਾ ਤੇ ਜਿਹੜਾ ਦੂਜਾ ਦੋਸ਼ੀ ਹੈਗਾ ਹਰ ਕਵਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬਲਵਾਨਾ ਜ਼ਿਲ੍ਹਾ ਬਠਿੰਡਾ ਇਹਦੇ ਨਾਲ ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾੜੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ ਨਾ ਇਹਨੇ ਡਿਵੋਰਸ ਦੇਣਾ ਹੈਗਾ ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਕੋਈ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ ਪ੍ਰੀਪਲਾਨ ਤਰੀਕੇ ਨਾਲ ਪ੍ਰੀ ਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀ ਇਹ ਇਸ ਗਲਪ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ ਇਹ ਹਰਕਵਲ ਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ ਜੋ ਕਿ ਮੰਡੀ ਡੱਬ ਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ ਉਹਨੂੰ ਕਿਹਾ ਕਿ ਵੀ ਤੂੰ ਇੱਕ ਕਾਰ ਲੈ ਕੇ ਆ ਤੇ ਉਹਨੂੰ ਇਸ क्राइम ਬਾਰੇ ਪੂਰੀ ਪੂਰੀ ਜਾਣਕਾਰੀ ਸੀ ਉਹ ਇੱਕ ਅਬੈਟਮੈਂਟ ਐਜ਼ ਅ ਅਬੈਟਰ ਤੇ ਕਾਂਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ ਤੋਂ ਇਨਾਂ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ ਸਰਕਸ ਆਫ ਡੈਥ ਕੀ ਹੈ ਕਿਉਂਕਿ ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਵੀ ਕਾਫੀ ਚਰਚਾ ਹੋਣੀ ਕਿਤੇ ਦੱਸਿਆ ਜਾ ਰਿਹਾ ਕਿ ਸੁੰਜਾਈ ਦੀ ਚੀਜ਼ ਦਿੱਤੀ ਗਈ ਔਰ ਕਿਤੇ ਦੱਸਿਆ ਜਾ ਰਿਹਾ ਕਿ ਸਾਕਾ ਲੁੱਟ ਗਿਆ ਤੇ ਗੁਰਮ੍ਰਿਤਕ ਗੁਰਵਿੰਦਰ ਦੀ ਪੋਸਟਮਾਰਟਮ ਕੰਡਕਟ ਕਰਵਾਈ ਗਈ ਹੈ ਤੇ ਪੋਸਟਮੋਰਟਮ ਰਿਪੋਰਟ ਜਿਹੜੀ ਆਈ ਹੈ ਉਹਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹਦਾ ਵਿਸਰਾ ਪ੍ਰੀਜ਼ਰਵ ਕਰਕੇ ਵਿਸਰਾ ਰਿਪੋਰਟ ਐਗਜ਼ਾਮੀਨੇਸ਼ਨ ਵਾਸਤੇ ਭੇਜੀ ਗਈ ਹੈ ਇਹਨ ਦੇ ਵਿੱਚ ਆ ਫਾਈਨਲ ਕਾਸ ਆਫ ਡੈਥ ਜਿਹੜੀ ਹੈ ਉਹਦਾ ਵਿਸਰਾ ਜਦੋਂ ਮੌਸੂਲ ਹੋਏਗਾ ਉਤ ਤੋਂ ਬਾਅਦ ਡਿਕਲੇਅਰ ਕੀਤਾ ਜਾਊਗਾ ਲੇਕਿਨ ਫਿਲਹਾਲ ਹੁਣ ਤੱਕ ਜਿਹੜੀ ਉਹਨਾਂ ਨੇ ਬੋਡੀ ਦੀ ਐਗਜ਼ਾਮੀਨੇਸ਼ਨ ਕੀਤੀ ਹੈ ਡਾਕਟਰ ਸਾਹਿਬਾ ਨੇ ਉਹਨਾਂ ਨੇ ਉਸ ਆਧਾਰ ਤੇ ਸਾਨੂੰ ਇਹ ਲਿਖਤੀ ਰੂਪ ਵਿੱਚ ਦਿੱਤਾ ਹੈਗਾ ਕੀ ਕੌਜ਼ ਆਫ ਡੈਥ ਇਹਦਾ ਹੈਗਾ ਐਸਫਿਕਸਿਆ ਡਿਊ ਟੂ ਸਮੋðਰਿੰਗ ਮਤਲਬ ਸਾਹ ਘੁੱਟਣ ਕਰਕੇ ਉਹਦੀ ਮੌਤ ਹੋਈ ਹੋਈ ਉਹਨਾਂ ਨੇ ਲਿਖੀ ਹੈਗੀ ਸੋ ਇਹ ਗੱਲ ਇਹਦੇ ਵਿੱਚ ਕਲੀਅਰ ਹੋ ਜਾਂਦੀ ਹੈ ਇਸ ਤੋਂ ਇਲਾਵਾ ਉਹਨਾਂ ਨੇ ਪੋਸਟਮਾਰਟਮ ਦੇ ਦੌਰਾਨ ਇਹ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਦੇ ਬੋਡੀ ਤੇ ਕੁਝ ਇੰਜਰੀਜ਼ ਸੀ ਉਹ ਇੰਜਰੀਜ਼ ਕਿਸ ਤਰ੍ਹਾਂ ਹੋਈ ਹੈ ਕਿਵੇਂ ਹੋਈ ਹੈ ਇਹ ਇਹਨਾ ਇਹਨਾ ਤੋਂ ਜਿਹਨੀ ਇੰਜਰੀਜ਼ ਹੈਗੀ ਹੈ ਉਤੋਂ ਕਲੀਅਰ ਹੈਗੀ ਹੈ ਕਿ ਇਹ ਗੱਲ ਕਲੀਅਰ ਹੈ ਕਿ ਸਿਰਫ ਇੱਕ ਵਿਅਕਤੀ ਵੱਲੋਂ ਉਹਦਾ ਮਰਡਰ ਕੀਤਾ ਜਾਣਾ ਨਾ ਮੁਮਕਿਨ ਸੀ ਇੱਕ ਤੋਂ ਵਧ ਵਿਅਕਤੀ ਡੈਫੀਨਿਟਲੀ ਇਸ ਮਰਡਰ ਦੇ ਵਿੱਚ ਇਨਵੋਲਡ ਸੀ ਤੇ ਜਿਹੜੀ ਸਾਡੀ ਤਫ਼ਤੀਸ਼ ਹੈ ਉਹਦੇ ਮੁਤਾਬਿਕ ਵੀ ਇਹ ਤਿੰਨ ਜਣੇ ਇਨਵੋਲਡ ਸੀ ਇਸ ਗੱਲ ਦੀ ਪੋਸਟਮਾਰਟਮ ਰਿਪੋਰਟ ਤੋਂ ਵੀ ਪੁਸ਼ਟੀ ਹੁੰਦੀ ਹੈ ਇੱਕ وجہ ਹੋਰ ਸਮਝਾ ਜੀ ਕਿ ਜਦੋਂ ਗੁਰਵਿੰਦਰ ਜੀ ਕਨਿਸ਼ਨ ਸੀਗੇ ਉਸ ਸਮੇਂ ਜਦੋਂ ਪੁਲਿਸ ਕੁੰਜੀਤਾ ਉਸ ਦੀ ਨੰਗਨ ਹਾਲਤ ਵਿੱਚ ਜਨਕੀ ਸਿਰਫ ਕਨਰਵੇ ਦੇ ਵਿੱਚ ਉਸ ਨੂੰ ਪਾਇਆ ਗਿਆ ਕੀ ਬਜਾ ਰਹੀ ਹੈ ਕਿ ਉਸ ਦੇ ਕੱਪੜੇ ਵੀ ਜਿਹੜੇ ਫਟੇ ਸੀ ਜਾਂ ਕੱਪੜੇ ਹੈ ਨਹੀਂ ਸੀ ਤੰਤੇ ਹੁਣ ਇਸ ਬਾਰੇ ਮੈਂ ਫਿਲਹਾਲ ਤੁਹਾਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਡਿਸਕਲੋਸ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਇਹ ਇਨਵੈਸਟੀਗੇਸ਼ਨ ਆਨਗੋਇੰਗ ਹੈ ਸੋ ਇਨਜਰੀਜ਼ ਔਰ ਉਹਦੀ ਹਾਲਤ ਬਾਰੇ ਜਦ ਇਨਵੈਸਟੀਗੇਸ਼ਨ ਥੋੜੀ ਕੰਪਲੀਟ ਹੋ ਜੂਗੀ ਉਦੋਂ ਮੈਂ ਤੁਹਾਨੂੰ ਇਹਦੇ ਬਾਰੇ ਵਿਸਤਾਰਪੂਰਵਕ ਦੱਸ ਦੂੰਗੀ ਮਰਿੰਦਰ ਗੁਜਰੀ ਬਾਹਰ ਗਈ ਸੀ ਉਹ ਕਿਹੜੀ ਸਟੱਡੀ ਕਰਨੀ ਚੋਤੇ ਗਈ ਸੀ ਤਾਂ ਉਹਦਾ ਲੱਗਿਆ ਪੰਤੀਸ਼ਾ ਪਤਾ ਨਹੀਂ ਇਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ ਕਿ ਰੁਪਿੰਦਰ ਕੌਰ ਕਨੇਡਾ ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮਿਨੋਲੋਜੀ ਦੇ ਵਿੱਚ ਕੋਈ ਸਟੱਡੀ ਕੀਤੀ ਹੋਈ ਸੀ। ਅਗਲਾ ਪਲਾਨ ਕੀ ਸੀ ਇਹਨਾਂ ਦਾ? ਕਿਉਂਕਿ ਦੱਸਿਆ ਜਾ ਰਿਹਾ ਕਿ ਜਦੋਂ ਹੱਤਿਆ ਹੁੰਦੀ ਹੈ ਉਸ ਤੋਂ ਬਾਅਦ ਇੱਕ ਲੁੱਟ ਦੀ ਬਾਤ ਦਾ ਬਣਾ ਕੇ ਉਸ ਨੂੰ ਬੇਸ਼ਤੰਭ ਕੋਸ਼ਿਸ਼ ਕੀਤੀ ਗਈ ਸੀ। ਫਰਦਰ ਇਹਨਾਂ ਦਾ ਪਲਾਨ ਅਗਲਾ ਕੀ ਸੀ ਜਦੋਂ ਜਗਵਿੰਦਰ ਦੀ ਹੱਤਿਆ ਤੋਂ ਬਾਅਦ ਕੀ ਕਰਨਾ ਚਾਹੁੰਦੇ ਸੀ? ਮੈਂ ਉਹੀ ਦੱਸ ਰਹੀ ਆ ਤੁਹਾਨੂੰ ਕਿਉਂਕਿ ਇਹ ਇੱਕ ਆਨਗੋਇੰਗ ਇਨਵੈਸਟੀਗੇਸ਼ਨ ਹੈਗੀ ਹੈ ਇਹਦੇ ਵਿੱਚ ਹੁਣ ਤੱਕ ਕਾਫੀ ਚੀਜ਼ਾਂ ਦੀ ਰਿਕਵਰੀ ਅਸੀਂ ਹੁਣ ਤੱਕ ਕਰ ਚੁੱਕਿਆ ਹੈ ਜਿਵੇਂ ਕਿ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਾਰ ਹੈਗੀ ਹੈ ਕੁਝ ਇੱਕ ਕਪੜੇ ਤੇ ਕੁਝ ਇੱਕ ਸੋਨੇ ਦਾ ਸਮਾਨ ਹੁਣ ਤੱਕ ਅਸੀਂ ਰਿਕਵਰ ਕਰ ਚੁੱਕੇ ਹਾਂ ਲੇਕਿਨ ਕਾਫੀ ਕੁਝ ਸਮਾਨ ਰਿਕਵਰ ਹੋਣਾ ਬਾਕੀ ਹੈ ਕੁਝ ਮੋਬਾਈਲ ਵੀ ਰਿਕਵਰ ਹੋਏ ਨੇ ਤੇ ਕੁਝ ਹੋਰ ਚੀਜ਼ਾਂ ਦੀ ਰਿਕਵਰੀ ਹੋਣ ਦੀ ਸੰਭਾਵਨਾ ਹੈ ਸੋ ਇਸ ਕਰਕੇ ਉਹਦੇ ਬਾਰੇ ਮੈਂ ਹੁਣ ਇਸ ਵੇਲੇ ਆਪ ਤੁਹਾਨੂੰ ਕਮੈਂਟ ਨਹੀਂ ਕਰ ਸਕਦਾ ਮੈਨੂੰ ਇੱਕ ਗੱਲ ਬਹੁਤ ਸਾਹਮਣੇ ਆਈ ਹੈ ਕਿ ਵਾਰ ਵਾਰ ਇਹ ਜ਼ਿਕਰ ਕੀਤਾ ਜਾਂਦਾ ਕਿ ਇਹ ਰਿਪੋਰਟ ਹੋ ਕੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਟ੍ਰੈਂਡ ਬਣ ਔਰ ਕਈ ਜਗ੍ਹਾ ਤੇ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਵਿੱਚ ਰਹਿੰਦੇ ਹੋਈ ਇਹਨਾਂ ਦੀ ਆਪਸੀ ਦੋਸਤੀ ਜਿਹੜੀ ਹੋ ਗਈ ਸੀ ਉਹ ਸੱਚ ਕੀ ਸੱਚ ਹੈ ਉਹੀ ਦੇਖੋ ਇਹ ਸਾਰੀ ਚੀਜ਼ਾ ਜਿਹੜੀ ਹੈਗੀ ਹੈ ਇਹ ਹੁਣ ਜਦ ਫਾਈਲ ਤੇ ਐਵਿਡੈਂਸ ਆਊਗਾ ਆਪਾਂ ਪ੍ਰੂਵ ਕਰਾਂਗੇ ਕਿ ਕਿਸ ਤਰੀਕੇ ਨਾਲ ਬਣਿਆ ਕੀ ਬਣਿਆ ਪਰੰਤੂ ਹੁਣ ਤੱਕ ਸਾਡੇ ਕੋਲ ਉਕਤਾ ਟੈਕਨੀਕਲ ਸਬੂਤ ਹੈਗਾ ਜਿਸ ਆਧਾਰ ਤੇ ਇਹ ਪ੍ਰੂਵ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਸੀਗਾ ਇਸ ਤੋਂ ਇਲਾਵਾ ਸਾਡੇ ਕੋਲ ਉਕਤਾ ਗਵਾਹ ਵੀ ਹੈਗੇ ਜਿਹੜੇ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਹੈਗਾ ਸੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਵੀ ਹੈਗੀ ਹੈ ਐਸ ਵੈਲ ਐਸ ਸਾਡੇ ਕੋਲ ਟੈਕਨੀਕਲ ਇੰਟੈਲੀਜੈਂਸ ਵੀ ਪੂਖਤਾ ਤੌਰ ਤੇ ਮੌਜੂਦ ਹੈ ਜਿਸ ਦੇ ਆਧਾਰ ਤੇ ਸਾਬਿਤ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਰਿਸ਼ਤਾ ਸੀਗਾ ਕੀ ਇਸ ਵਿੱਚ ਕਿਸੇ ਹੋਰ ਦੇ ਵੀ ਲਿੰਕ ਸਟੈਬਲਿਸ਼ ਹੋਏ ਇਹ ਹੁਣ ਇੱਕ ਇਨਵੈਸਟੀਗੇਸ਼ਨ ਚੱਲਦੀ ਹੈਗੀ ਇਹ ਇਹ ਕਹੀਨਸ ਕ੍ਰਾਈਮ ਹੈਗਾ ਤੇ ਇਹਦੀ ਇਨਵੈਸਟੀਗੇਸ਼ਨ ਵਾਸਤੇ ਲੰਬਾ ਸਮਾਂ ਲੱਗਦਾ ਹੈਗਾ 2-3 ਮਹੀਨੇ ਦਾ ਸਮਾਂ ਲੈ ਕੇ ਅਸੀਂ ਪ੍ਰੋਪਰ ਐਵਿਡੈਂਸ ਇਹਦੇ ਵਿੱਚੋਂ ਬੰਦਾਂਗੇ ਤੇ ਵੱਧ ਤੋਂ ਵੱਧ ਇਹਦੇ ਵਿੱਚ ਐਵਿਡੈਂਸ ਅਸੀਂ ਫਾਈਲ ਤੇ ਇਕੱਠੀ ਕਰਾਂਗੇ ਹੋਰ ਵੀ ਕੋਈ ਟੈਕਨੀਕਲ ਐਵਿਡੈਂਸ ਆਂਦੀ ਹੈ ਉਹ ਵੀ ਅਸੀਂ ਲਵਾਂਗੇ ਹੋਰ ਕੋਈ ਰਿਲੇਵੈਂਟ ਗਵਾਹ ਜਿਹੜੇ ਹੈਗੇ ਉਹਨਾਂ ਨੂੰ ਵੀ ਸ਼ਾਮਿਲ ਪੜਤਾਲ ਕੀਤਾ ਜਾਊਗਾ ਤੇ ਇੱਕ ਵਧੀਆ ਤਰੀਕੇ ਨਾਲ ਬੈਸਟ ਪੋਸੀਬਲ ਕੇਸ ਬਣਾ ਕੇ ਅਸੀਂ ਮਾਨੀਓਗਾਰਾ ਲਾਚ ਵਿੱਚ ਪੇਸ਼ ਕਰਾਂਗੇ ਸੋ ਥੈਟ ਅਕਿਊਸ ਪਰਸਨਸ ਨੂੰ ਵੱਧ ਤੋਂ ਵੱਧ ਸਜ਼ਾ ਇਹਦੇ ਵਿੱਚ ਹੋ ਸਕੇ ਤੇ ਜਿਹੜੀ ਮ੍ਰਿਤਕ ਹੈ ਤੇ ਉਹਨਾਂ ਦੀ ਫੈਮਿਲੀ ਹੈ ਉਹਨਾਂ ਨੂੰ ਨਿਆਂ ਮਿਲ ਸਕੇ मैडम ਜਿਹੜੇ ਹੈਗੇ ਨੇ ਗਵਿੰਦਰ ਦੇ ਪੇਰੈਂਟਸ ਜਾਂ ਉਹਨਾਂ ਦੇ ਘਰ ਪਰਿਵਾਰਕ ਮੈਂ ਬਨੇ ਉਹਨਾਂ ਦਾ ਇਹ ਕਹਿਣਾ ਕਿ ਸਭ ਤੋਂ ਪਹਿਲਾਂ ਜਿਹੜੀ ਸੂਚਨਾ ਜਿੱਤੀ ਉੱਤੇ ਪਿਕਅਪ ਪਰਿਵਾਰੋਂ ਦਿੱਤੀ ਗਈ ਔਰ ਉਹੀ ਪਹੁੰਚਾ ਔਰ ਕਿਤੇ ਨਾ ਕਿਤੇ ਇਹ ਵੀ ਦੋਨਾਂ ਦੀ ਸੰਕਾ ਹੈ ਕਿ ਉਹਨਾਂ ਦੀ ਪਰਵਾਹ ਦੀ ਵੀ ਸ਼ਮੂਲੀਅਤ ਹੋ ਸਕਦੀ ਇਸ ਮਾਮਲੇ ਦੇ ਵਿੱਚ ਅਸੀਂ ਸਾਰੇ ਐਂਗਲਸ ਇਨਵੈਸਟੀਗੇਸ਼ਨ ਦੇ ਓਪਨ ਰੱਖੇ ਹੋਏ ਹੈ ਸੋ ਅਸੀਂ ਸਾਰੇ ਐਂਗਲਸ ਜੋ ਵੀ ਪਰਿਵਾਰ ਵੱਲੋਂ ਆਸ਼ੰਕਾ ਜ਼ਾਹਿਰ ਕੀਤੀ ਜਾਂਦੀ ਹੈ ਜਾਂ ਉਹਨਾਂ ਵੱਲੋਂ ਕੋਈ ਰਿਪਰੈਜ਼ੈਂਟੇਸ਼ਨ ਦਿੱਤੀ ਜਾਂਦੀ ਹੈ ਸੋ ਹਰੇਕ ਐਂਗਲ ਤੇ ਅਸੀਂ ਕੰਮ ਕਰਾਂਗੇ ਸੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਕਹੀਨਸ ਕ੍ਰਾਈਮ ਹੈਗਾ ਸੋ 2 4 5 ਦਿਨਾਂ ਦੇ ਵਿੱਚ ਖਤਮ ਹੋਣ ਵਾਲੀ ਹੈ ਤਫਤੀਸ਼ ਨਹੀਂ ਹੈਗੀ ਅਸੀਂ ਪੂਰਾ ਟਾਈਮ ਲੈ ਕੇ ਇਹਦੀ ਪੂਰੀ ਗਹਿਰਾਈ ਤੱਕ ਜਾ ਕੇ ਡੁੰਘਾਈ ਨਾਲ ਇਹਦੀ ਤਫਤੀਸ਼ ਕਰਕੇ ਜੋ ਜੋ ਕੋਈ ਵੀ ਇਸ ਕ੍ਰਾਈਮ ਲਈ ਜ਼ਿੰਮੇਵਾਰ ਹੈਗਾ ਉਹਨੂੰ ਕਾਨੂੰਨ ਦੇ ਵਿੱਚ ਜੋ ਮੈਕਸਿਮਮ ਪੋਸੀਬਲ ਸਬਕ ਹੈਗਾ ਉਹਨੂੰ ਸਿਖਾਇਆ ਜਾਊਗਾ ਥੈਂਕ ਯੂ ਲਾਸਟ ਸਵਾਲ ਹੈ ਜੀ ਕਿ ਚੰਡੀਗੜ੍ਹ ਦੇ ਫੈਕਟਰੀ ਵਿੱਚ ਆਪਣੇ ਤੋਂ ਬਾਅਦ ਕਿਉਂ ਪੀ ਪਲਾਂਟ ਸੀਗਾ ਜਾਂ ਰਪਿੰਦਰ ਦੇ ਨਾਲ ਜਾਂਦੀ ਕੋਈ ਸਵਿਚ ਕੋਈ ਜੀ ਕਿ ਕੋਈ ਨਾਲੇ ਜਾ ਸਕਦੀ ਹੈ ਜਾਂ ਚੰਡੀਗੜ੍ਹ ਪ੍ਰੀਪਲਾਨਡ ਤਰੀਕੇ ਦੇ ਨਾਲ ਹੀ ਜਿਹੜੇ ਕੰਛੇ ਦੇਖੋ ਮੈਂ ਤੁਹਾਨੂੰ ਇੱਕ ਗੱਲ ਪੱਕਾ ਦੱਸ ਸਕਦੀ ਹੈ ਕਿ ਇਹਨਾਂ ਨੇ ਜਿਹੜਾ ਇਹ ਮਰਡਰ ਕੀਤਾ ਹੈ ਇਹ ਪ੍ਰੀਪਲਾਨਡ ਤਰੀਕੇ ਨਾਲ ਸੋਚ ਸਮਝ ਕੇ ਕਨਸਪੀਰੇਸੀ ਕਰਕੇ ਕੀਤਾ ਹੈ ਪਰੰਤੂ ਜਦ ਜੋ ਇਹ ਘਟਨਾ ਘਟੀ ਹੈ ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਹੈ ਉਹਦੇ ਤੇ ਮੈਂ ਇਸ ਵੇਲੇ ਕਮੈਂਟ ਨਹੀਂ ਕਰ ਸਕਦੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਉਹ ਜਦੋਂ ਇਨਵੈਸਟੀਗੇਸ਼ਨ ਇੱਕ ਸਟੇਜ ਤੇ ਪਹੁੰਚੂਗੀ ਉਸ ਤੋਂ ਬਾਅਦ ਮੈਂ ਇਹਦੇ ਤੇ ਕਮੈਂਟ ਕਰ ਪਾਵਾਂਗੀ